ਰਾਜਿਆਂ ਅਤੇ ਉਹਨਾਂ ਦੇ ਵਜ਼ੀਰਾਂ ਦੁਆਰਾ ਲੋਕਾਂ ਦੀ ਲੁੱਟ-ਖਸੁੱਟ ਨੂੰ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਬਿਆਨ ਕੀਤਾ ਹੈ? ਰਾਜੇ ਸਿੰਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਚਾਕਰ ਨਹਿਦਾ ਪਾਇਨ ਘਾਓ, ਰਤ ਪਿਤ ਕਤਹੁ ਚਟ ਜਾਹੋ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਗ ਬਾਰਾਂ ਸੌ ਅਠਾਸੀ ਵਿੱਚ ਦਰਜ ਹੈ ਜੀ। ਰਾਜੇ ਮਾਨੋ ਸ਼ੇਰ ਹਨ। ਉਹਨਾਂ ਦੇ ਦਰਬਾਰ ਵਿੱਚ ਅਹੰਕਾਰ ਮਾਨੋ ਕੁੱਤੇ ਹਨ ਜੋ ਪ੍ਰਜਾ ਨੂੰ ਵੇਲੇ ਕੁਵੇਲੇ ਜਾਂ ਜਗਾਉਂਦੇ ਹਨ, ਭਾਵ ਤੰਗ ਕਰਦੇ ਹਨ। ਇਹ ਅਲੰਕਾਰ ਮਾਨੋ ਸ਼ੇਰਾਂ ਦੀਆਂ ਨਹੁੰਦਰਾਂ ਹਨ ਜੋ ਲੋਕਾਂ ਦੇ ਜ਼ਖਮ ਕਰਦੀਆਂ ਹਨ। ਰਾਜੇ ਸਿੰਹ ਇਹਨਾਂ ਮੁਕੱਦਮ ਕੁੱਤਿਆਂ ਰਾਹੀਂ ਲੋਕਾਂ ਦਾ ਲਹੂ ਪੀਂਦੇ ਹਨ। ਉਪਰੋਕਤ ਸ਼ਬਦਾਂ ਰਾਹੀਂ ਗੁਰੂ ਸਾਹਿਬ ਕੀ ਦੱਸ ਰਹੇ ਹਨ? ਪ੍ਰਜਾ ਦੀ ਬੇਵਸੀ ਅਤੇ ਰਾਜ ਭਾਗ ਦੇ ਵਾਰਸਾਂ ਦੁਆਰਾ ਉਹਨਾਂ ਦੀ ਲੁੱਟ-ਖਸੁੱਟ। ਗੁਰੂ ਸਾਹਿਬ ਦੇ ਸਮੇਂ ਧਾਰਮਿਕ ਮਾਹੌਲ ਕਿਸ ਤਰ੍ਹਾਂ ਦਾ ਸੀ? ਲੋਕ ਪਰਮਾਤਮਾ ਨੂੰ ਭੁੱਲ ਕੇ ਕਰਮਕਾਂਡਾਂ ਵਿੱਚ ਪੈ ਕੇ ਆਪਣਾ ਜੀਵਨ ਵਿਅਰਥ ਗੁਆ ਰਹੇ ਸਨ। ਧਾਰਮਿਕ ਆਗੂ ਆਪ ਭਟਕੇ ਪਏ ਸਨ। ਸਮਾਜ ਵਿੱਚ ਧਰਮ ਦੇ ਨਾਮ ਤੇ ਅਨੇਕਾਂ ਕੁਰੀਤੀਆਂ ਫੈਲ ਚੁੱਕੀਆਂ ਸਨ। ਧਾਰਮਿਕ ਆਗੂਆਂ ਦੇ ਸਿਖਾਏ ਲੋਕ ਧਰਮ ਦੇ ਨਾਮ ਤੇ ਆਪਸ ਵਿੱਚ ਲੜ-ਲੜ ਕੇ ਮਰ ਰਹੇ ਸਨ। ਧਰਮ ਦੀ ਵਰਤੋਂ ਲੋਕਾਂ ਦੀ ਲੁੱਟ ਲਈ ਕੀਤੀ ਜਾ ਰਹੀ ਸੀ। ਇਸ ਸੰਬੰਧੀ gurbani ਦਾ ਫੁਰਮਾਨ ਦੱਸੋ। ਸਰਮ ਧਰਮ ਦੋਇ ਛਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਗ ਚਾਰ ਸੌ ਇਕਹੱਤਰ ਵਿੱਚ ਦਰਜ ਹੈ ਜੀ। ਹੁਣ ਸ਼ਰਮ ਤੇ ਧਰਮ ਦੀਆਂ ਭਾਵਨਾਵਾਂ ਅਲੋਪ ਹਨ ਤੇ ਸਭ ਥਾਈਂ ਝੂਠ ਹੀ ਪ੍ਰਧਾਨ ਹੋ ਰਿਹਾ ਹੈ। ਗੁਰੂ ਸਾਹਿਬ ਦੀਆਂ ਪ੍ਰਚਾਰ ਫੇਰੀਆਂ ਨੂੰ ਕੀ ਕਿਹਾ ਜਾਂਦਾ ਹੈ? ਉਦਾਸੀਆਂ। ਗੁਰੂ ਸਾਹਿਬ ਦਾ ਉਦਾਸੀਆਂ ਕਰਨ ਦਾ ਕੀ ਮਨੋਰਥ ਸੀ? ਵਿਕਾਰਾਂ ਵਿੱਚ ਜਲਦੇ ਸੰਸਾਰ ਵਿੱਚ ਇਲਾਹੀ ਉਪਦੇਸ਼ਾਂ ਰਾਹੀਂ ਠੰਡ ਵਰਤਾਉਣਾ, ਅਗਿਆਨਤਾ ਕਾਰਨ ਦੁਖੀ ਮਨੁੱਖਤਾ ਨੂੰ ਗਿਆਨ ਦਾ ਚਾਨਣ ਵੰਡਣਾ, ਲੋਕਾਂ ਨੂੰ ਜਗਾਉਣਾ ਅਤੇ ਜੀਵਨ ਦਾ ਸਹੀ ਰਸਤਾ ਸਮਝਾਉਣਾ, ਜ਼ਾਲਮਾਂ ਵੱਲੋਂ ਲਤਾੜੇ ਜਾ ਰਹੇ ਨਿਆਸਰੇ ਲੋਕਾਂ ਨੂੰ ਆਸਰਾ ਦੇਣਾ, ਲੋਕਾਂ ਨੂੰ ਭਰਮ ਤੇ।